ਲਓ ਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਅੱਜ ਬੀਜ ਰਹੇ ਆ ਮੂੰਗੀ ਦੀ ਬਿਜਾਈ ਕਰ ਰਹੇ ਆ ਤੇ ਆ ਗਈ ਮਸ਼ੀਨ ਮੂੰਗੀ ਬੀਜਣ ਵਾਲੀ। ਲਓ ਜੀ, ਮੂੰਗੀ ਦੀ ਬਿਜਾਈ ਕਰ ਰਹੇ ਆ ਸਟਾਰਟ ਤੇ ਜੀਰੋ ਡਰਿੱਲ ਨਾਲ ਸਿੱਧੀ ਬਿਜਾਈ ਕਰਦੇ ਹੁੰਦੇ ਆਪਾਂ। ਤੇ ਅੱਜ ਹੈਗੀ ਹੈ ਤੀਹ ਅਪ੍ਰੈਲ ਤੇ ਅੱਜ ਬਿਜਾਈ ਕਰ ਦਿੰਦੇ ਸਟਾਰਟ, ਫਿਰ ਤੁਹਾਨੂੰ ਦਿਖਾਵਾਂਗੇ ਕਿਵੇਂ ਹੁੰਦੀ ਹੈ ਮੂੰਗੀ। ਕਰਦੇ ਹਾਂ ਬਿਜਾਈ ਬੰਸੀ ਗੋਲਡ।
ਆ ਕਰੀ ਪਈ ਆ ਬੀਬੀ ਤਾਂ ਹੈਗੀ ਫਿਰ। ਪੈ ਤੇ
ਇਹ ਹੈ ਜੀ ਬੰਸੀ ਗੋਲਡ ਮੂੰਗੀ ਦੀ ਅੱਜ ਹੋ ਰਹੀ ਹੈ ਬਿਜਾਈ ਤੀਹ ਅਪ੍ਰੈਲ ਤੇ ਜੀਰੋ ਡਰਿੱਲ ਨਾਲ ਬਿਜਾਈ ਕਰਾਂਗੇ। ਸਿੱਧੀ ਬਿਜਾਈ ਹੁੰਦੀ ਹੈ, ਬਿਨਾਂ ਵਾਹੇ ਤੋਂ ਵਾਹਣਾ ਇਦਾਂ ਹੀ। ਦਿਖਾਵਾਂਗੇ ਤੁਹਾਨੂੰ ਮੂੰਗੀ ਬੀਜਦੇ ਹੋਏ ਸਾਰੀ। ਲਓ ਜੀ, ਕਰਤੀ ਬਿਜਾਈ ਸਟਾਰਟ ਆ, ਵਾਹਿਗੁਰੂ ਦਾ ਨਾਮ ਲੈ ਕੇ ਦੇਣੇ ਆ ਮੂੰਗੀ। ਠੀਕ ਆ, ਚਾਰ ਚਾਰ ਪੰਜ ਪੰਜ ਦਾਣੇ ਆ।
ਬਹੁਤ ਡਿਗਰੀ ਆ ਗਈ ਤਾਂ ਬਹੁਤ ਡਿਗਰੀ ਆ।
ਮਾੜਾ ਪੈਰ ਰੱਖ ਲਿਆ ਕਰੀਏ ਤੇ ਬਸ। ਠੀਕ ਆ, ਠੀਕ ਆ। ਬਿਜਾਈ ਚੱਲ ਰਹੀ ਹੈ ਜੀ ਮੂੰਗੀ ਦੀ ਜੀਰੋ ਡਰਿੱਲ ਨਾਲ। ਬਾਰਾਂ ਕਿਲੋ ਮੂੰਗੀ ਤੇ ਪੰਦਰਾਂ ਕਿਲੋ ਡੀਏਪੀ।
ਹਾਂ, ਇਹਨੂੰ ਪਾ ਕੇ ਦੀ ਗੁਰਪ੍ਰੀਤ ਨੂੰ।
ਬਾਬਾ ਚੜਦੇ
ਹੈਂ, ਪਾ ਕੇ ਰੱਖ ਲਾ।
ਇੱਕ ਜਣਾ ਮਾਗਰ ਚੜਦੇ ਹੋਏ ਵੀ ਬੀਜ ਵੀ ਹੱਥ ਮਾਰਨਾ ਨੂੰ, ਰੇਹ 'ਚ ਵੀ ਰੇਹ ਵੀ ਰੁਕ ਜਾਂਦੀ ਆ, ਮਾੜਾ ਮਾੜਾ ਪਰਤਾਉ ਦੇਖੀ ਚੱਲੂ।
ਬੂਟੇ ਨੂੰ ਚੜਾਉਣਾ ਤਾਹਾਂ ਮੈਂ ਮਗਰ ਤੁਰਿਆ ਫਿਰੂਆਂ। ਬੂਟੇ ਨੂੰ ਤਾਹਾਂ ਚੜ੍ਹਾ, ਹੱਥ ਮਾਰੀ ਜਾਊਂਗਾ, ਤੁਰਿਆ ਫਿਰੂਆਂ।
ਬੀਜ ਤੇ ਉੱਤੇ ਖੜ ਕੇ ਬੀਜ ਰੋਕਦਾ ਵੇ, ਹੱਥ ਮਾਰੀ ਚੱਲੂ।
ਚਾਹ ਤਾਂ ਨਹੀਂ ਪੀਣੀ ਬੂਟੇ ਹੋਰ ਓਏ?
ਮਾਂ ਮਾਰੀ ਚੱਲੀ ਨਾ ਜਾਨ।
ਲਓ ਵੀ ਮਿੱਤਰੋ, ਮੂੰਗੀ ਦੀ ਬਿਜਾਈ ਹੋ ਰਹੀ ਆ। ਬੱਟਾਂ ਬੁੱਟਾਂ ਵਿੱਚ ਹੀ ਬੀਜ ਦਿੰਦੇ ਹੁੰਦੇ ਅਸੀਂ। ਆਹ ਦੇਖੋ, ਆ ਬੱਟ ਕ੍ਰਾਸ ਹੋ ਰਹੀ ਆ ਹੁਣ। ਤੇ ਏਦਾਂ ਹੀ ਕਮਲੀ ਲਾਉਣੀ ਜੀ ਖੇਤੀ ਹੋ ਜਾਂਦੀ ਹੈ, ਵਧੀਆ ਹੋ ਜਾਂਦੀ ਹੈ ਮੂੰਗੀ। ਬਿਜਾਈ ਚੱਲ ਰਹੀ ਆ। ਲਓ ਜੀ, ਮੂੰਗੀ ਬੀਜਦੇ ਬੀਜਦੇ ਹੋ ਚੁੱਕੀ ਆ ਸ਼ਾਮ। ਇੰਨਾ ਵਾਹਣ ਆਪਾਂ ਇਧਰੋਂ ਬਿਜਾਈ ਕਰਤਾ ਮੂੰਗੀ ਦਾ ਤੇ ਆ ਖੁੰਝਾ ਜਿਹਾ ਰਹਿ ਗਿਆ ਤੇ ਇਧਰ ਚੱਲੀ ਜਾਂਦਾ ਕੰਮ, ਪ੍ਰੋਗਰੈਸ ਜਾਰੀ ਆ। ਆਉਣ ਦੇ ਵੀ ਬੈਕ ਹੋਈ।